ਸੂਰਤੇ Punjab ਵਿੱਚ ਆਪ ਦਾ ਸਵਾਗਤ ਹੈ। ਇਹ ਇੱਕ ਬਦਨਸੀਬ ਪਰਿਵਾਰ ਦੀ ਦਾਸਤਾਂ ਹੈ, ਜਿਨ੍ਹਾਂ ਦਾ ਇੱਕ ਹੀ ਬੱਚਾ ਸੀ, ਜਿਸ ਦੀ ਥੋੜ੍ਹੇ ਮਹੀਨੇ ਪਹਿਲਾਂ ਟੀਬੀ ਕਾਰਨ ਮੌਤ ਹੋ ਚੁੱਕੀ ਹੈ। ਹੁਣ ਇਸ ਘਰ ਵਿੱਚ ਇਸ ਬਜ਼ੁਰਗ ਜੋੜੇ ਦਾ ਪਾਲਣ ਪੋਸ਼ਣ ਕਰਨ ਵਾਲਾ ਕੋਈ ਵੀ ਨਹੀਂ ਹੈ। ਜੇਕਰ ਇਹਨਾਂ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਬਜ਼ੁਰਗ ਪਿਤਾ ਦੀ ਇੱਕ ਲੱਤ ਨੂੰ ਪੋਲੀਓ ਹੋਇਆ ਹੋਇਆ ਹੈ ਅਤੇ ਮਾਤਾ ਨੂੰ ਅੱਖਾਂ ਤੋਂ ਘੱਟ ਦਿਸਦਾ ਹੈ, ਪਰ ਮਜਬੂਰੀ ਕਰਕੇ ਮਾਤਾ ਲੋਕਾਂ ਦੇ ਘਰਾਂ ਦਾ ਕੰਮ ਕਰਕੇ ਗੁਜ਼ਾਰਾ ਕਰ ਰਹੀ ਹੈ। ਇੱਕ ਛੋਟੇ ਜਿਹੇ ਕਮਰੇ ਵਿੱਚ ਦੋਨੋਂ ਜੀ ਰਹਿ ਰਹੇ ਹਨ, ਜਿਸ ਦੀ ਛੱਤ ਵੀ ਬਾਲਿਆਂ ਵਾਲੀ ਹੈ ਤੇ ਇੰਨੀ ਖਸਤਾ ਹਾਲਤ ਵਿੱਚ ਹੈ ਕਿ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਇਸ ਗਰੀਬ ਲਾਚਾਰ ਬਜ਼ੁਰਗ ਜੋੜੇ ਨੇ ਸਰਕਾਰ, ਸਮਾਜ ਸੇਵੀ ਸੰਸਥਾਵਾਂ ਅੱਗੇ ਗੁਹਾਰ ਲਗਾਈ ਹੈ ਕਿ ਇਹਨਾਂ ਦਾ ਕਮਰਾ ਬਣਾ ਕੇ ਦਿੱਤਾ ਜਾਵੇ ਅਤੇ ਇਹਨਾਂ ਦੇ ਖਾਣ ਪੀਣ ਦਾ ਕੋਈ ਪੱਕਾ ਪ੍ਰਬੰਧ ਕੀਤਾ ਜਾਵੇ।
ਇਹ ਮਤਲਬ ਕਿ ਇਹ ਕੀ ਗੱਲ ਹੋਈ ਤੁਹਾਡੇ ਬੱਚੇ ਨੂੰ?
ਸਾਡੇ ਬੱਚੇ ਨੂੰ ਟੀਬੀ ਹੋ ਗਈ ਸੀ ਤੇ ਮਰ ਗਿਆ ਸੀ। ਮੁੜ ਕੇ ਬਚਿਆ ਨਹੀਂ। ਬੜੀ ਥਾਈਂ ਖੜਿਆ ਤੇ ਉਹ ਬਚਿਆ ਨਹੀਂ ਮੁੜ ਕੇ।
ਅੱਛਾ, ਤੇ
ਸਾਰੇ ਬੜੀ ਥਾਈਂ ਡਾਕਟਰਾਂ ਨੂੰ ਹਸਪਤਾਲ ਫੋਲ ਮਾਰੇ ਤੇ ਆਂਦੇ ਸੀ ਵੀ ਇਹਨੇ ਨਹੀਂ ਬਚਣਾ, ਸੇਵਾ ਹੀ ਆ ਜਿੰਨੀ ਹੁੰਦੀ ਕਰੋ।
ਤੇ ਘਰ ਦੇ ਹਾਲਾਤ ਕਿੱਦਾਂ ਨੇ?
ਘਰ ਦੀ ਹਾਲਾਤ ਇਸ ਤਰ੍ਹਾਂ ਹੀ ਆ, ਲੋਕਾਂ ਦੇ ਘਰ ਘਰ ਮੰਜ ਕੰਮ ਧੰਦਾ ਕਰਕੇ ਗੁਜ਼ਾਰਾ ਕਰਨ ਡਏ ਆ। ਬੰਦੇ ਮੇਰੇ ਨੂੰ ਵੀ ਨਹੀਂ ਕਦੀ ਕੰਮ ਮਿਲਦਾ, ਕਦੀ ਨਹੀਂ, ਤੇ ਮੈਂ ਇਕੱਲੀ ਖਪਦੀ ਰਹਿੰਦੀ। ਅੱਗੇ ਮੁੰਡਾ ਦੇ ਦਿੰਦਾ ਸੀ, ਮਦਦ ਕਰ ਦਿੰਦਾ ਸੀ, ਹੁਣ ਨਹੀਂ ਹੈ ਉਹ। ਹੁਣ ਸਾਡੇ ਕੋਲ ਕੱਖ ਵੀ ਨਹੀਂ ਹੁੰਦਾ। ਕਿਸੇ ਵੇਲੇ ਭੁੱਖੇ ਤੇ ਆਏ ਬਹਿ ਰਹੀਦਾ, ਤੇ ਕਿਸੇ ਵੇਲੇ ਰੋਟੀ ਖਾ ਲਈ, ਕਿਸੇ ਵੇਲੇ ਭੁੱਖੇ ਤੇ ਆਏ ਸੌਂ ਗਏ, ਚਾਹ ਰੋਟੀ ਤੋਂ ਬਹਿ ਰਹੀਦਾ ਵਾ। ਇਸ ਤਰ੍ਹਾਂ ਹੀ। ਕੰਮ ਕਰ ਲਿਆ ਤੇ ਖਾ ਲਿਆ, ਨਹੀਂ ਤੇ ਭੁੱਖੇ ਤੇ ਆਏ।
ਹਾਂਜੀ ਭਾਈ, ਕੀ ਨਾਂ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਮਨਦੀਪ ਸਿੰਘ ਢੋੜਿਆ ਜੀ।
ਮਨਦੀਪ ਸਿੰਘ ਜੀ, ਇਹ ਪਰਿਵਾਰ ਨਾਲ ਕੀ ਭਾਣਾ ਵਰਤਿਆ, ਦੱਸੋ ਸਾਰਾ ਥੋੜਾ ਜਿਹਾ।
ਸਰ, ਇਹਨਾਂ ਦੇ ਨਾ ਛੇ ਸੱਤ ਮਹੀਨੇ ਪਹਿਲਾਂ ਇੱਕ ਜਵਾਨ ਚੌਦਾਂ ਪੰਦਰਾਂ ਸਾਲ ਦਾ ਬੱਚਾ ਸੀ, ਉਹਦੀ ਟੀਬੀ ਦੇ ਨਾਲ ਡੈਥ ਹੋ ਗਈ ਆ ਜੀ।
ਅੱਛਾ।
ਤੇ ਹੁਣ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਕਰਦਾ?
ਵੇਖੋ, ਘਰ ਦਾ ਗੁਜ਼ਾਰਾ ਤੇ ਹੈਂਡ ਟੂ ਮਾਊਥ ਹੀ ਆ। ਕਿਸੇ ਵੇਲੇ ਅਹ ਸੁੱਖਾ ਸਿੰਘ ਆ, ਇਹ ਪੋਲੀਓ ਦਾ ਮਰੀਜ਼ ਆ, ਕਦੇ ਕੰਮ ਮਿਲਦਾ ਕਦੇ ਨਹੀਂ, ਕਿਉਂਕਿ ਕਾ ਭਾਰਾ ਕੰਮ ਕਰ ਨਹੀਂ ਸਕਦਾ ਤੇ ਲੋਕ ਵੀ ਸੌ, ਦੋ ਸੌ, ਡੇਢ ਸੌ, ਤਿੰਨ ਸੌ ਤੱਕ ਦਿਹਾੜੀ ਦਿੰਦੇ ਇਹਨੂੰ, ਜ਼ਿਆਦਾ ਦਿਹਾੜੀ ਵੀ ਨਹੀਂ ਦਿੰਦੇ ਕਿਉਂਕਿ ਉਹਦੇ ਕੋਲ ਭਾਰਾ ਕੰਮ ਹੋ ਨਹੀਂ ਸਕਦਾ।
ਤੇ ਘਰ ਦੇ ਹਾਲਾਤ, ਘਰ ਦਾ ਕਿਸ ਤਰ੍ਹਾਂ, ਛੱਤ ਛੁੱਤ ਕਿਸ ਤਰ੍ਹਾਂ?
ਇਹਨਾਂ ਦੇ ਘਰ ਦੀ ਛੱਤ ਤਕਰੀਬਨ ਬਰਸਾਤਾਂ ਦੇ ਵਿੱਚ ਚੋਂਦੀ ਆ ਤੇ ਡਿੱਗਣ ਦਾ ਵੀ ਖਤਰਾ ਵਾ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਤੋਂ ਤੇ ਸਮਾਜ ਸੇਵੀ ਸੰਸਥਾਵਾਂ ਤੋਂ ਅਪੀਲ ਕਰਦਾ ਵਾ ਕਿ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਜੀ।